ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੱਲ ਤਰਨਤਾਰਨ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਹੋਈ ਵੱਡੀ ਜਿੱਤ ਤੇ ਅਕਾਲੀ ਦਲ ਨੂੰ ਬੁਰੀ ਸ਼ਿਕਸਤ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣਾ ਜ਼ਿਹਨੀ ਤਵਾਜ਼ਨ ਜਿਹੜਾ ਵਾ ਉਹ ਖੋ ਬੈਠੇ ਹੈ, ਕਿਉਂਕਿ ਸਾਰਾ ਮਲਬਾ ਜਿਹੜਾ ਵਾ ਬਿਕਰਮ ਸਿੰਘ ਮਜੀਠੀਆ ਤੇ ਸੁੱਟਿਆ ਜਾ ਰਿਹਾ ਔਰ ਸੁਖਬੀਰ ਸਿੰਘ ਬਾਦਲ ਬਿਕਰਮ ਸਿੰਘ ਮਜੀਠੀਆ ਨੂੰ ਗਾਲਾਂ ਕੱਢਣ ਡਏ ਹੈ। ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਚੋਣ ਹਾਰਨ ਤੋਂ ਬਾਅਦ ਕਹਿੰਦੇ ਜੀ ਐਂ ਲੱਗਦਾ ਜਿਵੇਂ ਉਹਨਾਂ ਦਾ ਦਿਮਾਗ ਹਿੱਲ ਗਿਆ, ਯਾਨੀ ਬਿਕਰਮ ਸਿੰਘ ਮਜੀਠੀਆ ਦੇ ਸਿਰ ਤੇ ਸਾਰਾ ਕੁਝ ਸੁੱਟ ਦਿੱਤਾ। ਚੋਣ ਕੱਲ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ, ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆਪਣੇ ਹੀ ਸਾਲੇ ਨੂੰ ਗਾਲਾਂ ਕੱਢ ਰਹੇ ਨੇ। ਕਿਉਂ? ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੀ ਪੱਟੀ ਮੇਜ਼ ਜੋ ਹੋਈ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਏ ਨੂੰ ਭਾਵੇਂ ਕਹਿੰਦੇ ਜੀ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨੂੰ ਬੰਦ ਕੀਤਾ, ਪਰ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਉਹ ਨਸ਼ਿਆਂ ਦਾ ਤਸਕਰ ਹੈ, ਚਿੱਟੇ ਦਾ ਸਮਗਲਰ ਹੈ। ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਇਹੋ ਹੀ ਗੱਲ ਲੋਕਾਂ ਨੇ ਸਮਝੀ, ਪਰ ਇਹਦਾ ਅਸਰ ਕਿਹਦੇ ਤੇ ਪੈ ਗਿਆ? ਪੰਜਾਬ ਦੇ ਲੋਕਾਂ ਪ੍ਰਤੀ ਜੋ ਬਿਕਰਮ ਸਿੰਘ ਮਜੀਠੀਏ ਨੇ ਕੀਤਾ, ਉਹ ਸੁਖਬੀਰ ਸਿੰਘ ਬਾਦਲ ਤੇ ਕਿਉਂ ਪੈ ਗਿਆ? ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦੇ ਅੰਦਰ ਕੱਲ ਜਿਹੜਾ ਹਰਮੀਤ ਸਿੰਘ ਸੰਧੂ ਉਹ ਚੋਣ ਤਰਨ ਤਾਰਨ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਚੁੱਕੇ ਸੀ, ਔਰ ਉਸ ਤੋਂ ਬਾਅਦ ਅਕਾਲੀ ਦਲ ਕਹਿੰਦੇ ਜੀ ਕਿੱਕਰੀਆਂ ਪਾ ਰਿਹਾ। ਸੁਖਬੀਰ ਸਿੰਘ ਬਾਦਲ ਹੈ ਜਿਹੜੇ, ਇਹਨਾਂ ਦਾ ਦਿਮਾਗ ਸੈਂਟਰ ਦੇ ਵਿੱਚ ਨਹੀਂ ਰਿਹਾ, ਕਿਉਂਕਿ ਕੱਲ ਬਹੁਤ ਵੱਡਾ ਧੱਕਾ ਤਰਨ ਤਾਰਨ ਦੀ ਚੋਣ ਨੂੰ ਲੈ ਕੇ ਲੱਗ ਗਿਆ। ਇਹ ਖਬਰ ਹੈ ਨਾ ਜਿਹੜੀ, ਇਹਨੇ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਤਾਂ ਹੈਗਾ ਹੀ ਹੈ, ਪਰ ਅੱਜ ਅਕਾਲੀ ਦਲ ਨੂੰ ਵੀ ਇਹ ਗੱਲ ਮੰਨਣੀ ਪੈ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਦਾ ਕਰਕੇ ਪੰਜਾਬ ਦੇ ਲੋਕ ਸਾਨੂੰ ਐਕਸੈਪਟ ਨਹੀਂ ਕਰ ਰਹੇ। ਔਰ ਦੂਜੇ ਪਾਸੇ ਜੀ ਇਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਉਹ ਤੁਹਾਡੇ ਨਾਲ ਅੱਜ ਸਾਂਝੀ ਕਰ ਦਿੰਦੇ ਆ ਕਿ ਪੰਜਾਬ ਦੇ ਲੋਕਾਂ ਨੇ ਅਕਸਰ ਬਿਕਰਮ ਸਿੰਘ ਮਜੀਠੀਆ ਦਾ ਕਰਕੇ ਹੀ ਹਰਾਏ ਹੈ ਜਾਂ ਮਾਮਲਾ ਕੁਝ ਹੋਰ ਹੈ। ਯਾਨੀ ਅਕਾਲੀ ਦਲ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਪ੍ਰਤੀ ਜਾਂ ਪੰਜਾਬ ਦੇ ਪ੍ਰਸ਼ਾਸਨ ਪ੍ਰਤੀ ਕਈ ਵਾਰ ਧਮਕੀਆਂ ਦਿੱਤੀਆਂ ਨੇ, ਇਹ ਪੂਰੇ ਪੰਜਾਬ ਨੇ ਸੁਣ ਵੀ ਲਈਆਂ ਸੀ, ਪਰ ਹੁਣ ਇਹਨਾਂ ਦੇ ਇਫੈਕਟ ਕੀ ਪੈ ਗਏ ਨੇ ਔਰ ਸੁਖਬੀਰ ਸਿੰਘ ਬਾਦਲ ਬਿਕਰਮ ਮਜੀਠੀਆ ਨੂੰ ਕਿਉਂ ਕੋਸ ਰਹੇ ਨੇ? ਇਹ ਖਬਰ ਸਾਂਝੀ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਖਬਰ ਦਿਖਾਉਣੀ ਚਾਹੂੰਗਾ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਸੀਨੀਅਰ ਨੇਤਾ ਨੇ, ਪਰ ਅਕਸਰ ਹਾਰਨ ਤੋਂ ਬਾਅਦ ਕਹਿੰਦੇ ਜੀ ਅਫਸੋਸ ਹੁੰਦਾ, ਪਰ ਇਹ ਕਿੱਕਲੀਆਂ ਕਿਉਂ ਪਾ ਰਹੇ ਨੇ, ਖੁਸ਼ੀ ਕਿਉਂ ਮਨਾ ਰਹੇ ਨੇ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਬਾਕੀ ਧਿਰਾਂ ਦੀ ਵੀ ਸਾਂਝੀ ਕਰਾਂਗੇ ਕਿ ਮਾਮਲੇ ਕੀ ਹੋਏ ਨੇ। ਸੁਣੋ।
ਦੇ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਬਾਜੀ ਮਾਰੀ ਹੈ। ਆਮ ਆਦਮੀ ਪਾਰਟੀ ਦੀ ਜਿੱਤ ਦੇ ਕੀ ਕਾਰਨ ਰਹੇ? ਕਿਉਂ ਕਾਂਗਰਸ ਇੰਨੀ ਪਛੜ ਗਈ ਚੌਥੇ ਨੰਬਰ ਤੇ ਤੇ ਬੀਜੇਪੀ ਦਾ ਉਹੀ ਨੰਬਰ ਬਰਕਰਾਰ ਆ? ਅਕਾਲੀ ਕਿਵੇਂ ਰਾਈਸ ਹੋਏ? ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਨਵਰੀਤ ਨੇ ਤੇ ਪ੍ਰੋਫੈਸਰ ਹਰਜੇਸ਼ਵਰਪਾਲ ਸਿੰਘ ਜੀ ਨੇ। ਗੱਲਬਾਤ ਕਰਦੇ ਆ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਵੀ ਇਹ ਚੋਣ ਤੇ ਇਸ ਸਾਰੀ ਚੋਣ ਤੇ ਵਿਸ਼ਲੇਸ਼ਣ ਕੀਤਾ ਸੀ ਤੇ ਨੰਬਰ ਵੀ ਉਹੀ ਆਏ ਜਿਹੜੇ ਇਹਨਾਂ ਨੇ ਦੱਸੇ ਸੀ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਤੁਹਾਡੇ ਭਵਿੱਖਬਾਣੀਆਂ ਬਹੁਤ ਸਹੀ ਹੋ ਰਹੀਆਂ ਅੱਜ ਕੱਲ੍ਹ।
ਅਹ ਧੰਨਵਾਦ ਬਹੁਤ ਬਹੁਤ। ਐਕਚੁਅਲੀ ਸਾਰੀ ਟੀਮ ਦਾ ਜਿਹੜਾ ਹੈਗਾ ਜੁਆਇੰਟ ਵਰਕ ਹੀ ਹੈਗਾ ਤੇ ਸਾਰਿਆਂ ਨੇ ਆਪਾਂ ਜਿਹੜੀ ਮਿਹਨਤ ਕੀਤੀ ਹੈਗੀ, ਫਿਰ ਉਹਦੇ ਕਰਕੇ ਇਹ ਹੋਇਆ ਹੈਗਾ।
ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਮੈਂ ਪੁੱਛੂੰਗਾ ਕਿ ਆਮ ਆਦਮੀ ਪਾਰਟੀ ਜਿੱਤੀ ਜਾਂ ਜਿੱਤੀ ਕਿਵੇਂ, ਕੀ ਕਾਰਨ ਹੈ, ਕੀ ਫੈਕਟਰ ਸੀ ਆਮ ਆਦਮੀ ਪਾਰਟੀ ਦੇ, ਜਦ ਕਿ ਅਕਾਲੀ ਬਹੁਤ ਰਾਈਜ਼ ਕਰਦੇ ਦਿਸੇ ਸੀ, ਇੱਕ ਵਾਰ ਲੱਗਦਾ ਕਿ ਅਕਾਲੀ ਉੱਪਰ ਆ ਜਾਣਗੇ, ਪਰ ਆਮ ਆਦਮੀ ਪਾਰਟੀ ਕਿਵੇਂ ਬਾਜ਼ੀ ਮਾਰ ਗਈ?
ਅਗਰ ਵੇਖੋ, ਇਹ ਨਾ ਬਾਈ ਇਲੈਕਸ਼ਨ ਜਿਹੜੇ ਹੈਗੇ ਆ, ਆਪਾਂ ਨੂੰ ਵੈਸੇ ਪੰਜਾਬ ਦਾ ਇਤਿਹਾਸ ਹੀ ਦੱਸਦਾ ਹੈਗਾ ਕਿ ਬਾਈ ਇਲੈਕਸ਼ਨ ਦੇ ਵਿੱਚ ਹਮੇਸ਼ਾ ਹੀ ਜਿਹੜੀ ਰੂਲਿੰਗ ਪਾਰਟੀ ਹੈਗੀ ਆ ਉਹਨੂੰ ਐਡਵਾਂਟੇਜ ਹੁੰਦਾ। ਐਡਵਾਂਟੇਜ ਦੇ ਬਹੁਤ ਸਾਰੇ ਕਾਰਨ ਆ, ਉਹਦੇ ਕੋਲੇ ਸਰ- ਸਰਕਾਰੀ ਮਸ਼ੀਨਰੀ ਹੁੰਦੀ, ਉਹਦਾ ਦਬਦਬਾ ਹੁੰਦਾ ਤੇ ਲੋਕਾਂ ਦਾ ਵੀ ਨਾ ਪੰਜਾਬ ਦੇ ਵਿੱਚ ਪਿਛਲੇ ਵੀਹ ਪੱਚੀ ਸਾਲ ਦੇ ਵਿੱਚ ਇੱਕ ਮਨ ਬਣ ਚੁੱਕਿਆ ਕਿ ਯਾਰ ਸਰਕਾਰ ਨੂੰ ਹੀ ਵੋਟਾਂ ਪਾ ਦੇਣੀਆਂ ਚਾਹੀਦੀਆਂ ਹੈਗੀਆਂ, ਸਰਕਾਰ ਦਾ ਕੰਮ ਤਾਂ ਆਪਾਂ ਇਹਨਾਂ ਤੋਂ ਹੀ ਲੈਣੇ ਹੈਗੇ। ਸੋ ਇਹ ਇਹ ਤਾਂ ਕੁਝ ਜਿਹੜੇ ਜਨਰਲ ਫੈਕਟਰ ਸੀਗੇ। ਇਸ ਤੋਂ ਇਲਾਵਾ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਸੀਗਾ, ਉਹ ਅਕਾਲੀ ਦਲ ਤੋਂ ਜਿਹੜਾ ਤਿੰਨ ਵਾਰ ਪਹਿਲਾਂ ਐਮਐਲਏ ਬਣ ਚੁੱਕੇ ਸੀਗੇ, ਇੱਕ ਵਾਰ ਆਜ਼ਾਦ, ਦੋ ਵਾਰ ਅਕਾਲੀ ਦਲ ਤੋਂ, ਹਰਮੀਤ ਸਿੰਘ ਸੰਧੂ, ਜਿਨ੍ਹਾਂ ਦਾ ਲੋਕਲ ਆਧਾਰ ਵੀ ਆ, ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਅਕਸ ਵੀ ਜਿਹੜਾ ਹੈਗਾ ਉਹ ਕੰਪੈਰੀਟਿਵਲੀ ਹੈਗਾ ਠੀਕ ਸੀਗਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਮੌਜੂਦਾ ਸਰਕਾਰ, ਮੌਜੂਦਾ ਜਿਹੜੀ ਸਰਕਾਰ ਹੈ ਨਾ, ਕਹਿੰਦੇ ਜੀ ਉਹਨਾਂ ਕੋਲ ਮਸ਼ੀਨਰੀ ਹੁੰਦੀ ਹੈ, ਉਹਨਾਂ ਦਾ ਦਬਦਬਾ ਹੁੰਦਾ, ਬਾਕੀ ਚੰਗੇ ਕੰਮ ਕੀਤੇ ਨੇ, ਇਸ ਕਰਕੇ ਤਰਨਤਾਰਨ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਨੂੰ ਜਿਤਾ ਦਿੱਤਾ। ਹੁਣ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ, ਚਾਹੇ ਤੁਸੀਂ ਹੋ ਚਾਹੇ ਮੈਂ ਹੋਵਾਂ, ਕੋਈ ਵੀ ਹੋਵੇ, ਜਿਹੜੇ ਬੰਦੇ ਕਰਕੇ ਆਪਣਾ ਅਕਸ ਖਰਾਬ ਹੁੰਦਾ ਉਹਦੇ ਸਿਰ ਤੇ ਤਾਂ ਬੰਦਾ ਗੱਲ ਸਿੱਟੂਗਾ। ਪਰ ਇੱਕ ਪਾਸੇ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਉਹੀ ਸਾਮੀ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਜਿਹੜੇ ਇਫੈਕਟ ਨੇ ਉਹੀ ਦੱਸਣੇ ਆ ਕਿ ਇਹਨਾਂ ਦੀ ਹਾਰ ਕਿਉਂ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਬੜਾ ਜ਼ੋਰ ਲਾਇਆ ਹੜ੍ਹਾਂ ਦੇ ਵਿੱਚ, ਉਹਨੇ ਪੈਸੇ ਵੀ ਵੰਡੇ, ਬਹੁਤ ਸਾਰਾ ਡੀਜ਼ਲ ਵੰਡਿਆ, ਬੀਜ ਵੰਡ ਦਿੱਤਾ ਕਿਸਾਨਾਂ ਨੂੰ, ਬਹੁਤ ਸਾਰੇ ਲੋਕਾਂ ਨੂੰ ਯਾਨੀ ਹਮਦਰਦੀ ਜਤਾਈ। ਪਰ ਪੰਜਾਬ ਦੇ ਲੋਕ ਫੇਰ ਵੀ ਅਕਾਲੀ ਦਲ ਦੇ ਪਿੱਛੇ ਕਿਉਂ ਨਹੀਂ ਲੱਗੇ, ਵਜ੍ਹਾ ਕੀ ਹੈ? ਦੇਖੋ ਜੀ, ਪਹਿਲੇ ਫੈਕਟ ਤੇ ਆਉਨੇ ਆ। ਪੰਜਾਬ ਦੇ ਅੰਦਰ ਸਭ ਤੋਂ ਵੱਡੇ ਪੱਧਰ ਦੇ ਉੱਤੇ ਬੇਅਦਬੀਆਂ ਕਿਹਨੇ ਕਰਵਾਈਆਂ ਸੀ, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਲੋਕ ਹਲੇ ਵੀ ਕਾਇਮ ਨੇ, ਉਸੇ ਗੱਲ ਤੇ ਅੜੇ ਹੋਏ ਨੇ। ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਔਰ ਸੁਖਬੀਰ ਸਿੰਘ ਬਾਦਲ ਨੇ। ਔਰ ਦੂਜੇ ਪਾਸੇ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਕਿਹਨੇ ਚਲਵਾਈ ਸੀ? ਸੁਖਬੀਰ ਸਿੰਘ ਬਾਦਲ ਨੇ।
ਉਹਦੀ ਮੁਆਫੀ ਕਿਹਨੇ ਮੰਗੀ ਸੀ? ਸੁਖਬੀਰ ਸਿੰਘ ਬਾਦਲ ਨੇ। ਤਾਂ ਫੇਰ ਜਦੋਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਪੰਜਾਬ ਦਾ ਕੁਝ ਵੀ ਨਹੀਂ ਸਵਾਰ ਸਕਿਆ, ਇਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਤਰਨ ਤਾਰਨ ਦੀ ਚੋਣ ਦੇ ਵਿੱਚ ਹਰਾ ਕੇ ਰੱਖ ਦਿੱਤਾ, ਯਾਨੀ ਪਿੱਛੇ ਰੱਖ ਦਿੱਤਾ। ਬਿਕਰਮ ਸਿੰਘ ਮਜੀਠੀਆ, ਜਿਹਨੂੰ ਚਿੱਟੇ ਦਾ ਤਸਕਰ ਹੀ ਨਹੀਂ ਬਲਕਿ ਪੰਜਾਬ ਦੀ ਨੌਜਵਾਨੀ ਦਾ ਕਾਤਲ ਵੀ ਕਿਹਾ ਜਾ ਰਿਹਾ। ਕਈ ਵਾਰ ਇਹਨਾਂ ਨੇ ਧਮਕੀਆਂ ਦਿੱਤੀਆਂ, ਸ਼ਰੇਆਮ ਦਿੱਤੀਆਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ ਨੂੰ। ਤਾਂ ਪੰਜਾਬ ਦੇ ਲੋਕ ਉਸੇ ਖਬਰ ਦੇ ਨਾਲ ਇਹ ਗੱਲ ਸਮਝ ਚੁੱਕੇ ਸੀ ਕਿ ਭਾਈ ਜੇਕਰ ਇਹਨਾਂ ਦੀ ਸੱਤਾ ਆਉਂਦੀ ਹੈ ਜਾਂ ਇਹਨਾਂ ਨੂੰ ਅਸੀਂ ਸੱਤਾ ਧਿਰ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਕੱਲ੍ਹ ਨੂੰ ਸਾਡੇ ਨਾਲ ਕੀ ਹੋਣਾ ਇਹਦਾ ਕੋਈ ਅੰਦਾਜ਼ਾ ਨਹੀਂ ਹੈ। ਕਿਉਂਕਿ ਜਿਹੜੇ ਲੋਕ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ, ਪੰਜਾਬ ਦੇ ਕਈ ਐਸਐਸਪੀ, ਕਈ ਡੀਜੀਪੀ ਨੂੰ ਧਮਕੀ, ਮੌਜੂਦਾ ਨੂੰ ਵੀ ਦੇ ਦਿੰਦੇ ਆ, ਸਾਬਕਾ ਨੂੰ ਵੀ ਦੇ ਦਿੰਦੇ ਨੇ, ਤਾਂ ਫਿਰ ਪੰਜਾਬ ਦੇ ਲੋਕਾਂ ਦਾ ਇਰਾਦਾ ਪਲਟ ਚੁੱਕਿਆ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕਿਹਨੂੰ ਕੋਸ ਰਹੇ ਨੇ? ਜ਼ਾਹਿਰ ਹੈ ਕਿ ਜਿਹੜੇ ਬੰਦੇ ਕਰਕੇ ਆਪਣੀ ਹੇਠੀ ਹੁੰਦੀ ਹੋਵੇ, ਆਪਣੀ ਬਦਨਾਮੀ ਹੁੰਦੀ ਹੋਵੇ, ਆਪਣੀ ਹਾਰ ਹੁੰਦੀ ਹੋਵੇ, ਬੰਦਾ ਉਸੇ ਨੂੰ ਕੋਸੂਗਾ। ਤਾਂ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉੱਤੋਂ ਉੱਤੋਂ ਸੁਖਬੀਰ ਸਿੰਘ ਬਾਦਲ ਉਹਦੇ ਨਾਲ ਰਿਸ਼ਤਾ ਨਿਭਾ ਰਹੇ ਸੀ। ਸੁਖਬੀਰ ਸਿੰਘ ਬਾਦਲ ਦੀ ਹਾਰ ਵੱਡੇ ਪੱਧਰ ਤੇ ਕਹਿ ਰਹੇ ਆ ਜੀ, ਕਹਿੰਦੇ ਬਿਕਰਮ ਸਿੰਘ ਮਜੀਠੀਆ ਦਾ ਕਰਕੇ ਬਹੁਤ ਜਨਤਾ ਬਾਦਲਾਂ ਦੇ ਨਾਲੋਂ ਟੁੱਟ ਚੁੱਕੀ ਹੈ। ਕਿਉਂਕਿ ਪਹਿਲਾਂ ਤਾਂ ਬੇਅਦਬੀਆਂ ਦੇ ਮਾਮਲੇ, ਬਹੁਤ ਸਾਰੇ ਸਿੱਖਾਂ ਦੀ ਬਰਬਾਦੀ ਦੇ ਮਾਮਲੇ, ਬਹੁਤ ਹੀ ਜ਼ਿਆਦਾ ਯਾਨੀ ਇਹ ਮਾਮਲੇ ਤੁਸੀਂ ਅਕਸਰ ਦੇਖਣ ਨੂੰ ਸਾਹਮਣੇ ਮਿਲਦੇ ਸੀ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲੱਗੇ ਸੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਾਂ ਇਹ ਲੋਕ ਹਰਾ ਦਿੱਤੇ ਨੇ। ਹੁਣ ਦੂਜੇ ਪਾਸੇ ਆ ਜਾਓ ਜੀ, ਕਹਿੰਦੇ ਜਿਹੜੀਆਂ ਬਾਕੀ ਧਿਰਾਂ ਹਾਰ ਗਈਆਂ ਨੇ ਉਹਨਾਂ ਦੇ ਕੀ ਇਫੈਕਟ ਨੇ? ਕਹਿੰਦੇ ਜੀ ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ, ਉਹਨੂੰ ਕਹਿ ਰਹੇ ਸੀ ਸਿੱਖ ਪੰਥ ਦੀ ਵੋਟ ਜ਼ਿਆਦੇ ਹੈ, ਸਿੱਖ ਪੰਥ ਉਹਨੂੰ ਨਹੀਂ ਹਰਾਊਗਾ, ਉਹਨੂੰ ਵੋਟ ਪੈਣੀ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਹੈ ਜਿਹੜਾ, ਉਹਦੇ ਕੈਂਡੀਡੇਟ ਨੂੰ ਕਹਿੰਦੇ ਜੀ ਜਿੱਤ ਮਿਲ ਜਾਣੀ ਹੈ। ਪਰ ਨਹੀਂ, ਕਿਉਂਕਿ ਜਿਹੜੇ ਲੋਕ ਤਰਨ ਤਾਰਨ ਦੇ ਨੇ ਉਹ ਇਕੱਲੇ ਸਿੱਖ ਹੀ ਨਹੀਂ ਬਲਕਿ ਉਹ ਪੰਜਾਬ ਹਮਦਰਦੀ ਨੇ। ਕਿਉਂਕਿ ਪੰਜਾਬ ਦੀ ਸਰਕਾਰ ਨੇ ਨੱਥ ਕਿਹਨੂੰ ਪਾਈ ਹੈ? ਨਸ਼ਿਆਂ ਤੇ, ਬਿਕਰਮ ਸਿੰਘ ਮਜੀਠੀਏ ਤੇ, ਇਹਨਾਂ ਬਾਦਲਾਂ ਤੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚੋਂ ਅੱਜ ਤੱਕ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਨਾ ਕੋਈ ਹੋਰ ਲੀਡਰ ਉਂਗਲ ਤੱਕ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਰਿਕਾਰਡ ਦੇ ਵਿੱਚ ਇਹ ਗੱਲ ਦਰਜ ਕਰਵਾਈ ਹੈ ਕਿ ਭਾਈ ਅਸੀਂ ਇਹਨਾਂ ਨੂੰ ਨੱਥ ਪਾਉਣ ਜਾਣਦੇ ਹਾਂ। ਇਹ ਗੱਲ ਨੂੰ ਪੰਜਾਬ ਦੇ ਲੋਕ ਭਲੀ ਭਾਂਤੀ ਸਮਝ ਚੁੱਕੇ ਨੇ, ਇਹ ਲੋਕ ਪੰਜਾਬ ਦੇ ਦੋਸ਼ੀ ਨੇ। ਇਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਵੀ ਨਕਾਰ ਦਿੱਤਾ, ਯਾਨੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਵੀ।
ਇਹਨਾਂ ਲੋਕਾਂ ਨੂੰ ਲੱਤ ਮਾਰੀ ਹੈ ਔਰ ਦੂਜੇ ਪਾਸੇ ਉਹਨਾਂ ਦੀਆਂ ਲੱਤਾਂ ਬਾਹਾਂ ਕਿਉਂ ਟੁੱਟਦੀਆਂ ਸੀ, ਇਹ ਗੱਲ ਮੈਂ ਤੁਹਾਡੇ ਨਾਲ ਕੱਲ ਵੀ ਸਾਂਝੀ ਕੀਤੀ ਹੈ। ਜੇਕਰ ਇਹ ਲੋਕ ਦੋਸ਼ੀ ਨਾ ਹੁੰਦੇ ਤਾਂ ਇਹਨਾਂ ਦੀ ਜਿੱਤ ਪੱਕੀ ਸੀ। ਕਿਉਂ? ਕਿਉਂਕਿ ਇਹ ਵੋਟ ਕਾਹਦੇ ਨਾਮ ਤੇ ਮੰਗਦੇ ਸੀ? ਪੰਥ ਦੇ ਨਾਮ ਤੇ, ਕੌਮ ਦੇ ਨਾਮ ਤੇ। ਪਰ ਉਹੀ ਕੌਮ ਇਹਨਾਂ ਦੀ ਪਿੱਠ ਤੇ ਲੱਤ ਮਾਰ ਚੁੱਕੀ ਹੈ। ਪਰ ਹੁਣ ਇਸ ਤੋਂ ਬਾਅਦ ਜਿਹੜੀ ਅਗਲੀ ਖਬਰ ਹੈ, ਉਹ ਤੁਹਾਨੂੰ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹਨਾਂ ਦੀ ਘਰਵਾਲੀ ਹਰਸਿਮਰਤ ਕੌਰ ਬਾਦਲ, ਇਹਨਾਂ ਦੋਵਾਂ ਤੇ ਪਾਉਂਗਾ ਤੇ ਪੂਰੇ ਪੰਜਾਬ ਦੇ ਵਿੱਚ ਉਸ ਤੇ ਤਹਿਲਕਾ ਮਚ ਜਾਣਾ, ਕਿਉਂਕਿ ਖਬਰ ਹੀ ਕੁਝ ਐਸੀ ਹੈ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।